ਹੀਰ ਵਾਰਿਸ ਬੰਦ ਇੱਕ ਸੌ ਇਕਤਾਲੀ ਤੋਂ ਇੱਕ ਸੌ ਪੰਜਾਹ। ਝੂਠੀਆਂ ਸੱਚੀਆਂ ਚੁਗਲੀਆਂ ਮੇਲ ਕੇ ਤੇ, ਘਰੋ ਘਰੀਂ ਤੂੰ ਜਾ ਸੁਣਾਵਨਾ ਹੈਂ। ਪਿਓ ਪੁੱਤਰਾਂ ਤੋਂ, ਯਾਰ ਯਾਰਾਂ ਕੋਲੋਂ, ਮਾਉਂ ਧੀਆਂ ਤੋਂ ਪਾੜ ਵਿਖਾਵਨਾ ਹੈਂ। ਤੈਨੂੰ ਬਾਣ ਹੈ ਬੁਰਾ ਕਮਾਵਣੇ ਦੀ, ਐਵੇਂ ਟੱਕਰਾਂ ਪਿਆ ਲੜਾਵਨਾ ਹੈਂ। ਪਰ੍ਹਾਂ ਜਾ ਜੱਟਾ ਪਿੱਛਾ ਛੱਡ ਸਾਡਾ, ਵਾਰਿਸ ਕਾਸ ਨੂੰ ਪਿਆ ਖਪਾਵਨਾ ਹੈਂ। ਧਰੋਹੀ ਰੱਬ ਦੀ ਨਿਉ ਕਮਾਊ ਪੈਂਚੋ, ਭਰੇ ਦੇਸ ਵਿੱਚ ਫਾਟਿਆ ਕੁੱਟਿਆ ਹਾਂ। ਮੁਰਸ਼ਿਦ ਬਖ਼ਸ਼ਿਆ ਸੋ ਠੂਠਾ ਭੰਨਿਆ ਨੇ, ਧੁਰੋਂ ਜੜ੍ਹਾਂ ਥੀਂ ਲਾ ਮੈਂ ਪੁੱਟਿਆ ਹਾਂ। ਮੈਂ ਮਾਰਿਆ ਵੇਖਦੇ ਮੁਲਕ ਸਾਰੇ, ਤੂੰ ਕਰੰਗ ਮੋਏ ਵਾਂਗ ਸੁੱਟਿਆ ਹਾਂ। ਹੱਡ ਗੋਡੜੇ ਭੰਨ ਕੇ ਚੂਰ ਕੀਤੇ, ਅੜੀਦਾਰ ਗੱਦੋ ਵਾਂਗ ਕੁੱਟਿਆ ਹਾਂ। ਵਾਰਿਸ ਸ਼ਾਹ ਮੀਆਂ ਵੱਡਾ ਗ਼ਜ਼ਬ ਹੋਇਆ, ਰੋ ਰੋ ਕੇ ਬਹੁਤ ਨਿਖੁੱਟਿਆ ਹਾਂ। ਕੁੜੀਆਂ ਸੱਦ ਕੇ ਪੈਂਚਾਂ ਨੇ ਪੁੱਛ ਕੀਤੀ, ਲੰਗਾ ਕਾਸ ਨੂੰ ਢਾਹ ਕੇ ਮਾਰਿਆ ਜੇ। ਐਵੇਂ ਬਾਝ ਤਕਸੀਰ ਗੁਨਾਹ ਲੁੱਟਿਆ, ਇੱਕੇ ਕੋਈ ਫਸਾਦ ਨਿਤਾਰਿਆ ਜੇ। ਹਾਲ ਹਾਲ ਕਰੇ ਪਰ੍ਹੇ ਵਿੱਚ ਬੈਠਾ, ਐਡਾ ਕਹਿਰ ਦਾ ਖ਼ੂਨ ਗੁਜ਼ਾਰਿਆ ਜੇ। ਕਹੋ ਕੌਣ ਤਕਸੀਰ ਫ਼ਕੀਰ ਅੰਦਰ, ਫੜੇ ਚੋਰ ਵਾਂਗੂੰ ਕੁੱਟ ਮਾਰਿਆ ਜੇ। ਝੁੱਗੀ ਸਾੜ ਕੇ ਮਾਰ ਕੇ ਭੰਨ ਭਾਂਡੇ, ਏਸ ਫ਼ਕਰ ਨੂੰ ਮਾਰ ਉਤਾਰਿਆ ਜੇ। ਵਾਰਿਸ ਸ਼ਾਹ ਮੀਆਂ ਪੁੱਛੋ ਸ਼ੋਰੀਆਂ ਨੂੰ, ਅੱਗ ਲਾ ਫ਼ਕੀਰ ਕਿਉਂ ਸਾੜਿਆ ਜੇ। ਮੂੰਹ ਉਂਗਲਾਂ ਘੱਤ ਕੇ ਕਹਿਣ ਸਭੇ, ਕਾਰੇ ਕਰਨ ਥੀਂ ਇਹ ਨਾ ਸੰਗਦਾ ਏ। ਸਾਡੀਆਂ ਮੰਮੀਆਂ ਟੋਹੰਦਾ ਤੋੜ ਗੱਲ੍ਹਾਂ, ਪਿੱਛੋਂ ਹੋਏ ਕੇ ਸੁੱਥਣਾਂ ਸੁੰਘਦਾ ਏ। ਸਾਨੂੰ ਕੱਠੀਆਂ ਕਰੇ ਤੇ ਆਪ ਪਿੱਛੋਂ, ਸਾਹਨ ਹੋਏ ਕੇ ਟੱਪਦਾ ੜਿੰਗਦਾ ਏ। ਤੇੜੋਂ ਲਾਹ ਘਾਈ ਤੇ ਫਿਰੇ ਭੌਂਦਾ, ਭੌਂ ਭੌਂ ਮੂਤਦਾ ਤੇ ਨਾਲੇ ਤ੍ਰਿੰਗਦਾ ਏ। ਵਾਰਿਸ ਸ਼ਾਹ ਉਜਾੜ ਵਿੱਚ ਜਾਇ ਕੇ ਤੇ, ਫੁੱਲ ਸਾਡੀਆਂ ਗੁੱਤਾਂ ਦੇ ਸੁੰਘਦਾ ਏ। ਉਹ ਆਖਦਾ ਮਾਰ ਗਵਾਏ ਦਿੱਤਾ, ਹੱਡ ਗੋਡੜੇ ਭੰਨ ਕੇ ਚੂਰ ਕੀਤੇ। ਝੁੱਗੀ ਸਾੜ ਭਾਂਡੇ ਭੰਨ ਖੋਹ ਦਾੜ੍ਹੀ, ਲਾਹ ਭਾਗ ਪੱਟੇ ਪੁੱਟ ਤੂਰ ਕੀਤੇ। ਟੰਗੋਂ ਪਕੜ ਘਸੀਟ ਕੇ ਵਿੱਚ ਖਾਈ, ਤੁਸਾਂ ਮਾਰ ਕੇ ਖ਼ਲਕ ਰੰਜੂਰ ਕੀਤੇ। ਵਾਰਿਸ ਸ਼ਾਹ ਗੁਨਾਹ ਥੋਂ ਪਕੜ ਕਾਫ਼ਰ, ਹੱਡ ਪੈਰ ਮਲਾਇਕਾ ਚੂਰ ਕੀਤੇ। ਵਾਰ ਘੱਤਿਆ ਕੌਣ ਬਲਾਏ ਕੁੱਤਾ, ਧਿਰਕਾਰ ਕੇ ਪਰ੍ਹਾਂ ਨਾ ਮਾਰਦੇ ਹੋ। ਅਸਾਂ ਭਈਅੜੇ ਪਿੱਟੀਆਂ ਹੱਥ ਲਾਇਆ, ਤੁਸੀਂ ਏਤਨੀ ਗੱਲ ਨਿਤਾਰਦੇ ਹੋ। ਫਰੇ ਫੇਜੀਆਂ ਮੱਕਰਿਆਂ ਠੱਕਰਿਆਂ ਨੂੰ, ਮੂੰਹ ਲਾਇ ਕੇ ਚਾ ਵਿਗਾੜਦੇ ਹੋ। ਮੁੱਠੀ ਮੁੱਠੀ ਹਾਂ ਏਡ ਅਪਰਾਧ ਪਾਉਂਦੇ, ਧੀਆਂ ਸੱਦ ਕੇ ਪਰ੍ਹੇ ਵਿੱਚ ਮਾਰਦੇ ਹੋ। ਇਹ ਲੁੱਚ ਮੁਸਟੰਡੜਾ ਅਸੀਂ ਕੁੜੀਆਂ, ਅਜੇ ਸੱਚ ਤੇ ਝੂਠ ਨਿਤਾਰਦੇ ਹੋ। ਪੁਰਸ਼ ਹੋਏ ਕੇ ਨੱਢੀਆਂ ਨਾਲ ਘੁਲਦਾ, ਤੁਸੀਂ ਗੱਲ ਕੀ ਚਾਏ ਨਿਖਾਰਦੇ ਹੋ। ਵਾਰਿਸ ਸ਼ਾਹ ਮੀਆਂ ਮਰਦ ਸਦਾ ਝੂਠੇ, ਰੰਨਾਂ ਸੱਚੀਆਂ ਸੱਚ ਕੀ ਤਾਰਦੇ ਹੋ।
ਕੈਦੋਂ ਬਾਉੜੀ 'ਤੇ ਫਰਿਆਦ ਕੂਕੇ, ਧੀਆਂ ਵਾਲਿਓ ਕਰੋ ਨਿਆਉਂ ਮੀਆਂ। ਮੇਰਾ ਹੱਟ ਪਸਾਰੀ ਦਾ ਲੁੱਟਿਆ ਨੇ, ਕੋਲੇ ਵੇਖਦੇ ਪਿੰਡ ਗਰਾਉਂ ਮੀਆਂ। ਮੇਰਾ ਭੰਗ ਅਫ਼ੀਮ ਤੇ ਪੋਸਤ ਲੁੜ੍ਹਿਆ, ਹੋਰ ਨਿਆਮਤਾਂ ਦਾ ਕਿਹਾ ਨਾਉਂ ਮੀਆਂ। ਮੇਰੀ ਤੁਸਾਂ ਦੇ ਨਾਲ ਨਾ ਸਾਂਝ ਕਾਈ, ਪਿੰਨ ਟੁਕੜੇ ਪਿੰਡ ਦੇ ਖਾਓ ਮੀਆਂ। ਤੋਤੇ ਬਾਗ ਉਜਾੜਦੇ ਮੇਵਿਆਂ ਦੇ, ਅਤੇ ਫਾਹ ਲਿਆਂਵਦੇ ਹੋ ਕਾਉ ਮੀਆਂ। ਵਾਰਿਸ ਸ਼ਾਹ ਮੀਆਂ ਵੱਡੇ ਮਾਲ ਲੁੱਟੇ, ਕਿਹੜੇ ਕਿਹੜੇ ਦਾ ਲਵਾਂ ਮੈਂ ਨਾਉਂ ਮੀਆਂ। ਪੈਂਚਾ ਕੈਦੋ ਨੂੰ ਆਖਿਆ ਸਬਰ ਕਰ ਤੂੰ, ਤੈਨੂੰ ਮਾਰਿਆਂ ਨੇ ਝੱਖ ਮਾਰਿਆ ਨੇ। ਹਾਏ ਹਾਏ ਫ਼ਕੀਰ 'ਤੇ ਕਹਿਰ ਹੋਇਆ, ਕੋਈ ਵੱਡਾ ਫਸਾਦ ਗੁਜ਼ਾਰਿਆ ਨੇ। ਬਹੁਤ ਦੇਹੇ ਦਿਲਾਸੜਾ ਪੂੰਝ ਅੱਖੀਂ, ਕੈਦੋ ਲੰਗੇ ਨੂੰ ਠੱਗ ਕੇ ਠਾਰਿਆ ਨੇ। ਕੈਦੋ ਆਖਿਆ ਧੀਆਂ ਦੇ ਵੱਲ ਹੋ ਕੇ, ਵੇਖੋ ਦੀਨ ਈਮਾਨ ਨਿਘਾਰਿਆ ਨੇ। ਵਾਰਿਸ ਸ਼ਾਹ ਅੰਧ ਰਾਜਾ ਬੇਦਾਦ ਨਗਰੀ, ਝੂਠਾ ਦੇ ਦਿਲਾਸੜਾ ਮਾਰਿਆ ਨੇ। ਚੂਚਕ ਆਖਿਆ ਅੱਖੀਂ ਵਿਖਾਏ ਮੈਨੂੰ, ਮੁੰਡੀ ਲਾਹ ਸੁੱਟਾਂ ਮੁੰਡੇ ਮੁੰਡਿਆਂ ਦੀ। ਇੱਕੇ ਦਿਆਂ ਤਰਾਹ ਮੈਂ ਤੁਰਤ ਮਾਹੀ, ਸਾਡੇ ਦੇਸ ਨਾ ਥਾਉਂ ਹੈ ਗੁੰਡਿਆਂ ਦੀ। ਸਰ ਵਾਹੀਆਂ ਛਿੱਕ ਕੇ ਅਲਖ ਲਾਹਾਂ, ਅਸੀਂ ਸੱਥ ਨਾ ਪਰੇ ਹਾਂ ਟੁੰਡਿਆਂ ਦੀ। ਕੈਦੋ ਆਖਦਾ ਵੇਖ ਫੜਾਵਨਾ ਹਾਂ, ਭਲਾ ਮਾਉਂ ਕਿਹੜੀ ਇਹਨਾਂ ਮੁੰਡਿਆਂ ਦੀ। ਏਸ ਹੀਰ ਦੇ ਪੁਰਸ਼ ਦੀ ਭੰਗ ਲਾਹਸਾਂ, ਸੇਲੀ ਵੱਟਸਾਂ ਚਾਕ ਦੇ ਜੁੰਡਿਆਂ ਦੀ। ਅੱਖੀਂ ਵੇਖ ਕੇ ਕਰੋ ਜੇ ਕਰੋ ਟਾਲਾ, ਤਦੋਂ ਜਾਣਸਾਂ ਪਰੇ ਦੋ ਬੁੰਡਿਆਂ ਦੀ। ਵਾਰਿਸ ਸ਼ਾਹ ਮੀਆਂ ਐਥੇ ਖੇਡ ਪਾਉਂਦੀ, ਵੇਖੋ ਬੁੱਢਿਆਂ ਦੀ ਅਤੇ ਮੁੰਡਿਆਂ ਦੀ। ਵੱਡੀ ਹੋਏ ਉਸ਼ੇਰ ਤਾਂ ਜਾਏ ਸ਼ਹਿਆ, ਪੋਹ ਮਾਘ ਕੁੱਤਾ ਵਿੱਚ ਕੁੰਨੂਆਂ ਦੇ। ਹੋਇਆ ਸ਼ਾਹ ਬੇਲਾ ਤਦੋਂ ਵਿੱਚ ਬੇਲੇ, ਫੇਰੇ ਪਏ ਸੱਸੀ ਵੱਲ ਪੁੰਨੂਆਂ ਦੇ। ਬੂਟਾ ਭੰਨ ਕੇ ਰਾਂਝੇ ਨੇ ਹੱਥ ਮਲਿਆ, ਢੇਰ ਆਏ ਲੱਗੇ ਰੱਤੇ ਚੁੰਨੂਆਂ ਦੇ। ਬੇਲਾ ਲਾਲ ਹੀ ਲਾਲ ਪੁਕਾਰਦਾ ਸੀ, ਕੈਦੋ ਪੈ ਰਿਹਾ ਵਾਂਗ ਹੋ ਘੁੰਨੂਆਂ ਦੇ।